ਤੂੰ ਇਸ ਜਗਤ ਫੁਲਵਾੜੀ ਵਿੱਚ ਕਿਉਂ ਮਸਤ ਹੋ ਰਿਹਾ ਹੈ? ਦੇਖੋ ਜੀ, ਉਦਾਹਰਨਾ ਦਿੱਤੀ ਆ ਹਰਨ ਦੀ। ਜਿਵੇਂ ਹਰਨ ਜੰਗਲ ਬੇਲਿਆਂ ਦੇ ਵਿੱਚ ਛਲਾਂਗਾਂ ਮਾਰਦਾ ਫਿਰਦਾ, ਚੁੰਘੀਆਂ ਮਾਰਦਾ ਫਿਰਦਾ, ਇੱਧਰ ਉੱਧਰ ਦੌੜਦਾ, ਆਪਦੀ ਮਸਤੀ ਵਿੱਚ ਰਹਿੰਦਾ, ਤੇ ਮਨ ਵੀ ਸੰਸਾਰਕ ਰਹੁ ਰੀਤੀਆਂ ਵਿੱਚ, ਸੰਸਾਰਕ ਦੀਆਂ ਸੁੱਖ ਸਹੂਲਤਾਂ ਦੇ ਵਿੱਚ ਮਸਤ ਹੋਇਆ ਰਹਿੰਦਾ ਤੇ ਪ੍ਰਭੂ ਪਰਮਾਤਮਾ ਨੂੰ ਭੁੱਲਿਆ ਹੋਇਆ ਹੈ। ਇਹ ਜਗਤ ਦੀ ਫੁੱਲਵਾੜੀ ਵਿੱਚ, ਦੋਹਤਿਆਂ ਪੋਤਿਆਂ ਵਿੱਚ, ਸੁੱਖ ਸਹੂਲਤਾਂ ਵਿੱਚ, ਇਸ ਫੁੱਲਵਾੜੀ ਵਿੱਚ ਮਸਤ ਹੈ ਮਨ। ਇੱਥੇ ਹਿਰਨ ਨੂੰ ਨਹੀਂ ਸਮਝਾਇਆ ਜੀ, ਮਨੁੱਖ ਨੂੰ ਸਮਝਾਇਆ, ਧਿਆਨ ਦਿਓ। ਬਿਖ ਫਲ ਮੀਠਾ ਚਾਰ ਦਿਨ, ਫਿਰ ਹੋਵੇ ਤਾਤਾ ਰਾਮ। ਇਸ ਫੁਲਵਾੜੀ ਦਾ ਫਲ ਜ਼ਹਿਰ ਹੈ, ਭਾਵ ਆਤਮਿਕ ਮੌਤ ਪੈਦਾ ਕਰਦਾ ਹੈ। ਇਹ ਥੋੜ੍ਹੇ ਦਿਨ ਹੀ ਸੁਆਦਲਾ ਲੱਗਦਾ ਹੈ, ਫਿਰ ਇਹ ਦੁਖਦਾਈ ਬਣ ਜਾਂਦਾ ਹੈ। ਜਿਵੇਂ ਛੋਟੀ ਜਿਹੀ ਉਦਾਹਰਨਾ ਲੈ ਲਈਏ ਵੀ ਇਨਸਾਨ ਮਿੱਠੇ ਦੇ ਲਾਲਚ ਦੇ ਵਿੱਚ ਮਿੱਠਾ ਖਾਈ ਜਾਂਦਾ, ਗੁਲਾਬ ਜਾਮਣਾਂ ਵੀ ਖਾ ਲਈਆਂ, ਰਸਗੁੱਲੇ ਵੀ ਖਾ ਲਏ, ਜਲੇਬੀਆਂ ਵੀ ਖਾਈ ਜਾਂਦਾ, ਸਵਾਦ ਸਵਾਦ ਦੇ ਵਿੱਚ ਸ਼ੂਗਰ ਕਰਾ ਲੈਂਦਾ ਤੇ ਫਿਰ ਕੀ ਹੁੰਦਾ? ਫਿਰ ਦੁੱਖ ਭੋਗਦਾ। ਇਹ ਛੋਟੀ ਜਿਹੀ ਇੱਕ ਉਦਾਹਰਨਾ ਹੈ ਵੀ ਇਸੇ ਤਰ੍ਹਾਂ ਭਾਈ ਇਸ ਫੁਲਵਾੜੀ ਦਾ ਫਲ ਜ਼ਹਿਰ ਹੈ, ਭਾਵ ਆਤਮਿਕ ਮੌਤ ਪੈਦਾ ਕਰਦਾ ਹੈ, ਕਿਉਂਕਿ ਮਨੁੱਖ ਆਪਦੀਆਂ ਸੁੱਖ ਸਹੂਲਤਾਂ ਦੇ ਵਿੱਚ ਮਸਤ ਹੋਇਆ ਪਰਮਾਤਮਾ ਨੂੰ ਭੁੱਲਿਆ ਰਹਿੰਦਾ, ਪਰਿਵਾਰਕ ਰਹੁ ਰੀਤੀਆਂ ਵਿੱਚ ਫਸਿਆ ਰਹਿੰਦਾ ਤੇ ਪਰਮਾਤਮਾ ਨੂੰ ਭੁੱਲਿਆ ਰਹਿੰਦਾ, ਤੇ ਫਿਰ ਉਹ ਸਮਾਂ ਆਉਣ ਤੇ ਦੁੱਖ ਪਾਉਂਦਾ, ਸਮਾਂ ਨਿਕਲ ਜਾਂਦਾ, ਕਿਉਂਕਿ ਪਰਮਾਤਮਾ ਦੇ ਨਾਮ ਦੀ ਬੰਦਗੀ ਨਹੀਂ ਕਰੀ ਉਹਨੇ। ਅੱਗੇ ਮਹਾਰਾਜ ਨੇ ਦੱਸਿਆ, ਫਿਰ ਹੋਏ ਤਾਤਾ ਖਰਾ ਮਾਤਾ ਨਾਮ ਬਿਨ ਪਰਤਾਵੇ। ਜਿਸ ਵਿੱਚ ਤੂੰ ਇਤਨਾ ਮਸਤ ਹੈ, ਇਹ ਆਖਰ ਦੁਖਦਾਈ ਹੈ ਤੇ ਪਰਮਾਤਮਾ ਦੇ ਨਾਮ ਤੋਂ ਬਿਨਾਂ ਇਹ ਬਹੁਤ ਦੁੱਖ ਦਿੰਦਾ ਹੈ। ਉਹ ਜੇਬ ਸਾਇਰ ਦੇ ਲਹਿਰੀ ਬਿਜਲ ਜਿਵੇਂ ਚਮਕਾਈ। ਮਹਾਰਾਜ ਕਹਿੰਦੇ ਉਂਝ ਹੈ ਵੀ ਇਹ ਥੋੜ੍ਹਾ ਸਮਾਂ ਰਹਿਣ ਵਾਲਾ, ਕਿਉਂਕਿ ਥੋੜ੍ਹਾ ਸਮਾਂ ਹੀ ਹੁੰਦਾ। ਕੋਈ ਵੀ ਆ, ਜਵਾਨੀ ਦਾ ਸਮਾਂ ਕਹਿ ਲਓ, ਥੋੜ੍ਹਾ ਸਮਾਂ ਹੁੰਦਾ। 15-16 ਤੋਂ ਲਾ ਕੇ 30 ਕੁ ਤੱਕ, 35 ਕੁ ਤੱਕ ਜ਼ੋਰ ਹੁੰਦਾ ਤੇ ਉਸ ਤੋਂ ਬਾਅਦ ਸਰੀਰ ਢਲਣਾ ਸ਼ੁਰੂ ਹੋ ਜਾਂਦਾ, ਬਿਮਾਰੀਆਂ ਘੇਰਨ ਲੱਗ ਜਾਂਦੀਆਂ, ਜੇ ਆਪਦੇ ਖਾਣੇ ਦਾਣੇ ਦਾ ਨਹੀਂ ਧਿਆਨ ਰੱਖਦਾ ਤਾਂ। ਇਸੇ ਤਰ੍ਹਾਂ ਹੀ ਭਾਈ, ਜੇ ਤੂੰ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਨਹੀਂ ਜੁੜਿਆ ਤਾਂ ਫਿਰ ਤੈਨੂੰ ਵਿਕਾਰ ਘੇਰ ਲੈਂਦੇ ਨੇ।
ਮਹਾਰਾਜ ਕਹਿੰਦੇ ਉਂਝ ਹੈ ਵੀ ਇਹ ਥੋੜ੍ਹਾ ਸਮਾਂ ਰਹਿਣ ਵਾਲਾ, ਜਿਵੇਂ ਸਮੁੰਦਰ ਲਹਿਰਾਂ ਮਾਰਦਾ ਹੈ ਜਾਂ ਜਿਵੇਂ ਬਿਜਲੀ ਲਿਸ਼ਕ ਮਾਰਦੀ ਹੈ, ਕਿਉਂਕਿ ਬਿਜਲੀ ਵੀ ਥੋੜ੍ਹਾ ਚਿਰ ਹੀ ਚਮਕ ਕੇ ਹਟ ਜਾਂਦੀ ਹੈ ਨਾ, ਲਿਸ਼ਕਾਂ ਮਾਰਦੀ ਹੈ, ਅਤੇ ਸਮੁੰਦਰ ਦੀ ਲਹਿਰ ਵੀ ਆਉਂਦੀ ਹੈ ਅਤੇ ਥੋੜ੍ਹੇ ਚਿਰ 'ਚ ਹੀ ਉਹ ਵਾਪਸ ਹੋ ਜਾਂਦੀ ਹੈ। ਸਮੁੰਦਰ ਵਾਂਗ ਨਹੀਂ ਵੀ ਸਦਾ ਹੀ ਵਗਦੀ ਰਹੇਗੀ। ਲਹਿਰ ਆਈ, ਥੋੜ੍ਹਾ ਨੁਕਸਾਨ ਵੀ ਕਰ ਜਾਂਦੀ ਹੈ ਕਈ ਥਾਵੀਂ ਅਤੇ ਵਾਪਸ ਹੋ ਜਾਂਦੀ ਹੈ ਅਤੇ ਛੇਤੀ ਖਤਮ ਹੋ ਜਾਂਦੀ ਹੈ। ਇਸੇ ਤਰ੍ਹਾਂ ਹੀ ਤੇਰਾ ਜੀਵਨ ਆ ਭਾਈ, ਬਿਜਲੀ ਦੀ ਚਮਕ ਜਿੰਨਾ ਜਿੰਨਾ ਕੁ ਚਿਰ ਬਿਜਲੀ ਚਮਕਦੀ, ਇੰਨਾ ਕੁ ਸਮਾਂ ਤੇਰਾ ਜੀਵਨ ਹੈ। ਆ ਮਹਾਰਾਜ ਦੱਸਦੇ ਨੇ, ਹਰ ਬਾਝ ਰਾਖਾ ਕੋਇ ਨਾਹੀ, ਸੋਏ ਤੁਝੇ ਵਿਸਾਰਿਆ। ਪਰਮਾਤਮਾ ਦੇ ਨਾਮ ਤੋਂ ਬਿਨਾਂ ਹੋਰ ਕੋਈ ਸਦਾ ਨਾਲ ਨਿਭਣ ਵਾਲਾ ਰਾਖਾ ਨਹੀਂ ਹੈ। ਹੇ ਹਰਨ ਵਾਂਗ ਚੁੰਘੀਆਂ ਮਾਰਨ ਵਾਲੇ ਮਨ, ਉਸ ਨੂੰ ਤੂੰ ਭੁਲਾਈ ਬੈਠਾ ਹੈ ਪਰਮਾਤਮਾ ਨੂੰ, ਜਿਹਨੇ ਤੈਨੂੰ ਇਹ ਦਾਤਾਂ ਦਿੱਤੀਆਂ। ਸੱਚ ਕਹੇ ਨਾਨਕ ਚੇਤ ਰੇ ਮਨ, ਮਰੇ ਹਰਨਾ ਕਾਲਿਆ। ਨਾਨਕ ਜੀ ਆਖਦਾ ਹੈ, ਹੇ ਕਾਲੇ ਹਰਨ, ਹੇ ਮਨ, ਸਦਾ ਥਿਰ ਰਹਿਣ ਵਾਲੇ ਪਰਮਾਤਮਾ ਨੂੰ ਸਿਮਰ, ਨਹੀਂ ਤਾਂ ਇਸ ਜਗਤ ਫੁਲਵਾੜੀ ਵਿੱਚ ਮਸਤ ਹੋ ਕੇ ਤੂੰ ਆਪਣੀ ਆਤਮਿਕ ਮੌਤ ਸਹੇੜ ਲਏਗਾ। ਭਵਰਾ ਫੂਲ ਭਵੰਤਿਆ ਦੁੱਖ ਅਤ ਭਾਰੀ ਰਾਮ। ਹੁਣ ਭੌਰੇ ਦੀ ਗੱਲ ਕਰੀ ਹੈ। ਹੇ ਹਰੇਕ ਫੁੱਲ ਉੱਤੇ ਉੱਡਣ ਵਾਲੇ ਭੌਰੇ ਮਨ, ਗੱਲ ਮਨ ਦੀ ਕਰੀ ਹੈ ਜੀ, ਨਾਲ ਮਨ ਲਿਖਿਆ। ਫੁੱਲ ਫੁੱਲ ਦੀ ਸੁਗੰਧੀ ਲੈਂਦੇ ਫਿਰਨ ਵਿੱਚੋਂ ਬੜਾ ਭਾਰੀ ਦੁੱਖ ਨਿਕਲਦਾ ਹੈ। ਕਿਵੇਂ? ਕਿਉਂਕਿ ਉਹ ਹਰ ਕਿਸਮ ਦੇ ਫੁੱਲ 'ਤੇ ਬਹਿੰਦਾ ਭੌਰਾ, ਅਤੇ ਜਦੋਂ ਕਿਤੇ ਜਾ ਕੇ ਕਮਲ ਫੁੱਲ 'ਤੇ ਬਹਿ ਜਾਂਦਾ, ਉਹਦੇ ਮਕਰੰਦ ਰਸ ਵਿੱਚ ਇੰਨਾ ਮਸਤ ਹੋ ਜਾਂਦਾ, ਉੱਡਣਾ ਭੁੱਲ ਜਾਂਦਾ। ਉਹੀ ਚੂਸੀ ਜਾਂਦਾ ਬੈਠਾ ਅਤੇ ਸ਼ਾਮ ਪੈ ਜਾਂਦੀ ਹੈ ਅਤੇ ਫੁੱਲ ਬੰਦ ਹੋ ਜਾਂਦਾ ਅਤੇ ਭੌਰਾ ਉਸ ਫੁੱਲ ਦੇ ਵਿੱਚ ਹੀ ਘੁੱਟ ਕੇ ਮਰ ਜਾਂਦਾ, ਘੁੱਟੀ ਦਾ ਮਰ ਜਾਂਦਾ। ਕਹਿਣ ਦਾ ਭਾਵ ਆ ਗੁਰੂ ਸਾਹਿਬ ਦੇ ਵੀ ਠੀਕ ਆ, ਤੈਨੂੰ ਸੁੱਖ ਸਹੂਲਤਾਂ ਮਿਲੀਆਂ ਨੇ, 36 ਪਦਾਰਥ ਮਿਲੇ ਨੇ, ਭਾਈ ਇਹ ਸੁੱਖ ਸਹੂਲਤਾਂ ਦਾ ਆਨੰਦ ਮਾਣਦਾ, 36 ਪਦਾਰਥ ਛਕਦਾ ਹੋਇਆ ਪ੍ਰਭੂ ਪਰਮਾਤਮਾ ਨੂੰ ਯਾਦ ਰੱਖ ਵੀ ਤੈਂ ਵਾਪਸ ਵੀ ਜਾਣਾ। ਅਤੇ ਮਨੁੱਖ ਇਹਨਾਂ ਸੁਗੰਧੀਆਂ ਦੇ ਵਿੱਚ, ਸੰਸਾਰਕ ਫੁੱਲਵਾੜੀ ਵਿੱਚ ਮਸਤ ਹੋ ਕੇ ਭੌਰੇ ਦੀ ਤਰ੍ਹਾਂ, ਜਿਵੇਂ ਭੌਰਾ ਕਮਲ ਦੇ ਫੁੱਲ ਦੀ ਮਕਰੰਦ ਰਸ ਚੂਸਦਾ, ਵਿੱਚੇ ਹੀ ਉਹਦੇ ਘੁੱਟਿਆ ਮਰ ਜਾਂਦਾ, ਇਸੇ ਤਰ੍ਹਾਂ ਹੀ ਇਨਸਾਨ ਆਪਦੀਆਂ ਸੁੱਖ ਸਹੂਲਤਾਂ ਦੇ ਵਿੱਚ, ਪਰਿਵਾਰਕ ਫੁੱਲਵਾੜੀ ਦੇ ਵਿੱਚ ਮਸਤ ਹੋਇਆ ਹੀ ਇਸ ਸੰਸਾਰ ਤੋਂ ਜੀਵਨ ਬਸਰ ਕਰ ਜਾਂਦਾ ਅਤੇ ਪ੍ਰਭੂ ਪਰਮਾਤਮਾ ਵਾਲਾ ਉਹਨੇ ਚੇਤਾ ਨਹੀਂ ਕਰਿਆ ਅਤੇ ਫੇਰ 84 ਦੇ ਗੇੜ 'ਚ ਪੈ ਜਾਂਦਾ।
ਕਿ 84 ਦੇ ਗੇੜ ਦੇ ਵਿੱਚੋਂ ਲੰਘਦਾ ਲੰਘਦੇ ਨੂੰ ਇੱਕ ਵਾਰੀ ਮਿਲ ਗਈ ਮਨੁੱਖੇ ਜਨਮ ਦੀ। ਦੁਰਲੱਭ ਦੇਹ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਵਰੀਆ। ਗੁਰਬਾਣੀ ਦਾ ਫੈਸਲਾ ਇਹ ਵੀ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਮਿਲਣ ਦੀ ਵਾਰੀ ਆ ਮਨੁੱਖਾ ਜਨਮ, ਸਰੀਰ ਬੀਬੀ ਆ ਚਾਹੇ ਭਾਈ ਆ। ਜੇ ਤੂੰ ਇਹ ਅਜਾਈਂ ਗਵਾ ਲਿਆ ਭਾਈ, ਪਰਿਵਾਰਕ ਫੁਲਵਾੜੀ ਵਿੱਚ ਫਸੇ ਨਹੀਂ, ਆਪਣਾ ਜੀਵਨ ਬਸਰ ਕਰ ਲਿਆ, ਸਵਾਸਾਂ ਦੀ ਪੂੰਜੀ ਪੂਰੀ ਕਰ ਲਈ, ਤਾਂ ਫਿਰ 84 ਦੇ ਗੇੜ ਵਿੱਚ ਤੈਨੂੰ ਫਸਣਾ ਪੈਣਾ। ਅੱਗੇ ਮਹਾਰਾਜ ਦੱਸਦੇ ਨੇ, ਮੈਂ ਗੁਰ ਪੁੱਛਿਆ ਆਪਣਾ ਸਾਚਾ ਵਿਚਾਰੀ ਰਾਮ। ਮੈਂ ਗੁਰ ਪੁੱਛਿਆ ਆਪਣਾ ਸਾਚਾ ਵਿਚਾਰੀ ਰਾਮ। ਮੈਂ ਆਪਣੇ ਗੁਰੂ ਪਾਸੋਂ ਪੁੱਛਿਆ ਹੈ, ਜਿਹੜਾ ਸਦਾ ਥਿਰ ਪ੍ਰਭੂ ਨੂੰ ਸਦਾ ਆਪਣੇ ਵਿਚਾਰ ਮੰਡਲ ਵਿੱਚ ਟਿਕਾਈ ਰੱਖਦਾ ਹੈ। ਵਿਚਾਰ ਸਤਿਗੁਰ ਮੁਝੇ ਪੁੱਛਿਆ ਭਵਰ ਵੇਲੀ ਰਾਤੋ। ਮਹਾਰਾਜ ਨੇ ਸਮਝਾਉਣਾ ਕੀਤਾ ਵੀ ਹੇ ਭੌਰੇ ਮਨ, ਤੇਰੀ ਇਹ ਹਾਲਤ ਵਿਚਾਰ ਕੇ ਮੈਂ ਗੁਰੂ ਤੋਂ ਪੁੱਛਿਆ ਹੈ ਕਿ ਇਹ ਮਨ ਭੌਰਾ ਤਾਂ ਵੇਲਾਂ ਫੁੱਲਾਂ ਉੱਤੇ ਦੁਨੀਆ ਦੇ ਸੁੰਦਰ ਪਦਾਰਥਾਂ ਦੇ ਰਸਾਂ ਵਿੱਚ ਮਸਤ ਹੋ ਰਿਹਾ ਹੈ, ਇਸ ਦਾ ਕੀ ਬਣੇਗਾ? ਸੂਰਜ ਚੜ੍ਹਿਆ ਪਿੰਡ ਪੜਿਆ ਤੇਲ ਤਾਵਣ ਤਾਤੋ। ਮੈਨੂੰ ਗੁਰੂ ਨੇ ਮੱਤ ਦਿੱਤੀ ਹੈ ਕਿ ਜਦੋਂ ਜ਼ਿੰਦਗੀ ਦੀ ਰਾਤ ਮੁੱਕ ਜਾਂਦੀ ਹੈ, ਤਦੋਂ ਦਿਨ ਚੜ੍ਹ ਪੈਂਦਾ ਹੈ। ਇਹ ਸਰੀਰ ਢਹਿ ਢੇਰੀ ਹੋ ਜਾਂਦਾ ਹੈ। ਵਿਕਾਰਾਂ ਵਿੱਚ ਫਸੇ ਰਹਿਣ ਕਰਕੇ ਜੀਵ ਇਉਂ ਦੁਖੀ ਹੁੰਦਾ ਹੈ ਜਿਵੇਂ ਤੇਲ ਤਾੜੀਦਾ ਹੈ, ਜਿਵੇਂ ਤੇਲ ਤਲੀਦਾ ਹੈ, ਐਂ ਕਹਿ ਲਓ, ਜਿਵੇਂ ਤੇਲ ਤੜੋਈ ਵਿੱਚ ਪਾ ਕੇ ਡਾਹਿਆ ਜਾਂਦਾ ਹੈ, ਕਿਉਂਕਿ ਭਾਫ ਬਣ ਕੇ ਉੱਡਦਾ ਨਾ ਫਿਰ ਤੇਲ। ਜਦੋਂ ਆਪਾਂ ਤੇਲ ਨੂੰ ਮਤਲਬ ਕਾੜ੍ਹਦੇ ਹਾਂ ਜਾਂ ਮਤਲਬ ਤਾੜਨਾ ਕਹਿੰਦੇ ਹਾਂ, ਆਪਾਂ ਕਹਿੰਦੇ ਤਲ ਲਓ ਤੇਲ ਨੂੰ, ਤਲ ਕੇ ਰੱਖ ਲਓ। ਇਸ ਤਰ੍ਹਾਂ ਭਾਈ ਫਿਰ ਉਹ ਤੇਰਾ ਜੀਵਨ। ਮਹਾਰਾਜ ਕਹਿੰਦੇ, ਜਮ ਮਗ ਬਾਂਧਾ ਖਾਏ ਚੋਟਾਂ, ਜਮ ਮਗ ਬਾਧਾ ਖਾਏ ਚੋਟਾਂ, ਸ਼ਬਦ ਬਿਨ ਬੇਤਾਲਿਆ। ਹੇ ਦੁਨੀਆ ਦੇ ਪਦਾਰਥਾਂ ਵਿੱਚ ਮਸਤ ਹੋਏ ਇਨਸਾਨ, ਸਤਿਗੁਰੂ ਦੇ ਸ਼ਬਦ ਤੋਂ ਖੁੰਝ ਕੇ ਤੂੰ ਜਮਰਾਜ ਦੇ ਰਸਤੇ ਵਿੱਚ ਬੱਝਾ ਹੋਇਆ ਚੋਟਾਂ ਖਾਵੇਂਗਾ। ਸੱਚ ਕਹੇ ਨਾਨਕ ਚੇਤ ਰੇ ਮਨ, ਮਰੇ ਭਵਰਾ ਕਾਲਿਆ। ਮਹਾਰਾਜ ਨੇ ਦੱਸਤਾ ਨਾ ਵੀ ਕਾਲਿਆ ਭੌਰਾ, ਫੁੱਲ ਵਿੱਚ ਘੁੱਟ ਕੇ ਹੀ ਮਰ ਜਾਣਾ, ਸੁਗੰਧੀਆਂ ਲੈਂਦੇ ਲੈਂਦੇ ਨੇ ਖਤਮ ਹੋ ਜਾਣਾ ਤੂੰ।
ਪਰਿਵਾਰਕ ਫੁਲਵਾੜੀ ਵਿੱਚ ਹੀ ਤੂੰ ਮਸਤ ਹੋ ਕੇ ਖਤਮ ਹੋ ਜਾਣਾ, ਤੇਰਾ ਜੀਵਨ ਬੇਕਾਰ ਚਲਿਆ ਜਾਣਾ। ਗੁਰੂ ਜੀ ਆਖਦੇ ਹੈ, ਹੇ ਮੇਰੇ ਮਨ, ਸਦਾ ਥਿਰ ਰਹਿਣ ਵਾਲੇ ਪਰਮਾਤਮਾ ਨੂੰ ਸਿਮਰ, ਨਹੀਂ ਤਾਂ ਭੌਰੇ ਵਾਂਗ ਫੁੱਲ ਦੇ ਮਸਤ ਹੋਏ ਮਨ, ਫੁੱਲ ਦੇ ਮਸਤ ਹੋਏ ਮਨ ਆਤਮਿਕ ਮੌਤ ਸਹੇੜ ਲਏਗਾ। ਮੇਰੇ ਜੀਅੜਿਆ ਪਰਦੇਸੀਆ, ਕਿਤ ਪਵੇ ਜੰਜਾਲੇ RAM। ਹੇ ਮੇਰੇ ਪਰਦੇਸੀ ਜੀਵ ਆਤਮਾ, ਤੂੰ ਕਿਉਂ ਮਾਇਆ ਦੇ ਜੰਜਾਲ ਵਿੱਚ ਫਸ ਰਿਹਾ ਹੈ? ਸਾਚਾ ਸਾਹਿਬ ਮਨ ਵਸੈ, ਕੀ ਫਾਸੇ ਜਮ ਜਾਲੇ RAM। ਜੇ ਸਦਾ ਥਿਰ ਰਹਿਣ ਵਾਲਾ ਮਾਲਕ ਤੇਰੇ ਮਨ ਵਿੱਚ ਵਸਦਾ ਹੋਵੇ ਤਾਂ ਤੂੰ ਮਾਇਆ ਦੇ ਮੋਹ ਰੂਪ ਜਮ ਦੇ ਖਿਲਾਰੇ ਹੋਏ ਜਾਲ ਵਿੱਚ ਕਿਉਂ ਫਸੇ? ਮਸਲੀ ਵਿਛੁੰਨੀ ਨੈਣ ਰੁੰਨੀ, ਜਾਲ ਬੱਧ ਕਪਾਲੇ।